ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਭਾਰਤ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਦੀ ਘੋਸ਼ਣਾ ਕਰਨ ਤੋਂ ਉਪਰੰਤ ਅਦਾਰਸ਼ ਚੋਣ ਜਾਬਤਾ ਲਾਗੂ ਹੋ ਗਿਆ ਹੈ ਜਿਸ ਲਈ ਭਾਰਤ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਅਤੇ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਕਮੇਟੀ ਰੂਮ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਗੱਲਬਾਤ ਦੇ ਦੌਰਾਨ ਡੀਸੀ ਰੂਪਨਗਰ ਨੇ ਕਿਹਾ ਕਿ ਕੱਲ ਤੋਂ ਪੂਰੇ ਦੇਸ਼ ਦੇ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ ਉਹਨਾਂ ਨੇ ਕਿਹਾ ਕਿ ਰੂਪਨਗਰ ਦੇ ਵੋਟਰਾਂ ਨੂੰ ਅਪੀਲ ਕਰਦੇ ਕਰਨ ਡੀਸੀ ਨੇ ਕਿਹਾ ਕਿ ਉਹਨਾਂ ਵੱਲੋਂ ਚੋਣਾਂ ਲਈ ਪੂਰੀ ਤਿਆਰੀ ਕੀਤੀ ਜਾ ਰਹੀ ਹੈ ਇਸ ਮੌਕੇ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਕਿਹਾ ਕਿ ਚੌਨ ਜਬਤਾ ਲੱਗਣ ਦੇ ਨਾਲ ਹੀ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਜਿਹੜੇ ਵਿਅਕਤੀਆਂ ਦੇ ਕੋਲ ਅਸਲਾ ਹੈ ਉਹ ਆਪਣੇ ਅਸਲੇ ਇੱਕ ਹਫਤੇ ਦੇ ਅੰਦਰ ਅੰਦਰ ਨਜ਼ਦੀਕੀ ਪੁਲਿਸ ਥਾਣੇ ਦੇ ਵਿੱਚ ਜਾਂ ਫਿਰ ਪ੍ਰਾਈਵੇਟ ਅਸਲਾ ਡੀਲਰ ਕੋਲ ਜਮ੍ਹਾਂ ਕਰਵਾ ਸਕਦੇ ਹਨ ਅਤੇ ਜੇਕਰ ਕੋਈ ਵਿਅਕਤੀ ਅਜਿਹਾ ਨਹੀਂ ਕਰੇਗਾ ਤਾਂ ਉਸ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੇਂਦਰ ਵੱਲੋਂ ਆਈਟੀ ਬੀਬੀ ਦੀ ਇੱਕ ਕੰਪਨੀ ਆ ਚੁੱਕੀ ਹੈ ਤੇ ਉਹਨਾਂ ਦੀ ਮਦਦ ਦੇ ਨਾਲ ਜ਼ਿਲ੍ਹੇ ਦੇ ਅੰਦਰ ਨਾਕੇ ਲਗਾਉਣੇ ਸ਼ੁਰੂ ਕਰ ਦਿੱਤੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਫੋਰਸ ਆਉਂਡ ਦੇ ਨਾਲ ਹੋਰ ਨਾਕੇ ਲਗਾਏ ਜਾਣਗੇ ਰੋਪੜ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਪੁਲਕਿਤ ਕੁਮਾਰ ਦੇ ਨਾਲ ਰਕੇਸ਼ ਰਾਣਾ ਦੀ ਰਿਪੋਰਟ ਲਗੂ ਹੋ ਗਿਆ ਹੈਗਾ जिला प्रशाशन, प्रशाशन, तो जिला प्रशासन पुलिस प्रशासन पूरी तरह ग्रेगीयड हैगा फेयर एंड फ्री इलेक्शन वास्ते तो मेरी लोगों अपील हैगी कि वो वह वोट पाइए मैक्सीम टर्नआउट रेशियो लैके आइए अपने वोट का आप उपयोग करिए नाल नाल सारा जो चो कमीशन ने शड्यूल दिता है वो मुताबिक जिन्नी भी टीम्स का कॉन्सटीट्यूशन हैगा उन्हों ट्रेनिंग साइड पूरी तैयारी हैगी एक्सपेंडिचर तो मोनीटरिंग तो लेके मूवमेंट वास्ते सीजर वास्ते कैश लिकर ऑल टीम्स आर इनप्लेस असी फ्लाइंग स्कूड्स बनाईं हैं एस एस टी वी एस टी इंटर स्टेट नाकाज ਇੰਟਰਡਿਸਟ੍ਰਿਕਟ ਨਾਕਾ ਸੱਟ ਐਕਟੀਵੇਟ ਹੋ ਜਾਣੇਗੇ ਤੇ ਸਾਰਿਆਂ ਵਾਸਤੇ ਅਸੀਂ ਜਿਹੜਾ ਕੰਪਲੇਂਟ ਸੈੱਲ ਹੈਗਾ ਉਹ ਕਿੱਥਾ ਹੈਗਾ ਕੋਈ ਵੀ ਇਲੈਕਸ਼ਨ ਰਿਲੇਟਡ ਕੰਪਲੇਟ ਹੈ ਤਾਂ ਨੰਬਰ 1800 1950 ਸਾਰਿਆਂ ਵਾਸਤੇ ਹੈਗਾ ਸੀ ਵਿਜ਼ਿਟ ਐਪ ਕਰਕੇ ਤੇ ਐਨਜੀਆਰ ਪੋਰਟਲ 'ਚ ਵੀ ਕੰਪਲੇਂਟ ਕਰ ਸਕਦੇ ਹੋ 24/7 ਇਹ ਨੰਬਰਸ ਤੇ ਪੋਰਟਲਸ ਚੱਲਦੇ ਹੈਗੇ ਜਿਹਦੇ 'ਚ ਸਾਡੀ ਟੀਮਾਂ ਗਠਿਤ ਕੀਤੀਆਂ ਹੋਈਆਂ ਜਿਹੜੀ ਬੈੰਦੀ ਹੈਗੀ ਜੋ ਸਕਰੂਟੀنگ ਕਰਕੇ ਉਹਨਾਂ ਦਾ ਰੈਜ਼ੋਲੂਸ਼ਨ ਬਿਲਕੁਲ 24 ਘੰਟਿਆਂ 'ਚ ਕਰਦੀ ਹੈਗੀ ਔਰ ਅਗਰ ਕੋਈ ਸੈਂਸਿਟਿਵ ਹੈ ਤਾਂ ਐਸ ਸੂਨ ਐਸ ਪੋਸੀਬਲ ਉਹਨੂੰ ਡਿਸਪੋਜ਼ਲ ਕੀਤਾ ਸਾਰੇ ਲੋਕਾਂ ਨੂੰ ਪੋਲਿਟੀਕਲ ਪਾਰਟੀਆਂ ਨੂੰ ਕਿ ਜਿਹੜਾ ਆਦਰਸ਼ ਚੋਣ ਜਾਪਦਾ ਲੱਗਿਆ ਹੈਗਾ ਉਹਦੀ ਸ਼ਕਤੀ ਨਾਲ ਪਾਲਣਾ ਕੀਤੀ ਜਾਣ ਜਿਹੜੇ ਸਾਡੇ ਐਗਜ਼ਿਸਟਿੰਗ ਰੂਲਸ ਲਾਜ਼ ਹੈ ਉਹਨਾਂ ਨੂੰ ਅਬਾਈਡ ਕੀਤਾ ਜਾਣ ਤੇ ਕਿਸੇ ਵੀ ਅਫਵਾਹ ਸੋਸ਼ਲ ਮੀਡੀਆ ਜਾਂ ਕੋਈ ਵੀ ਗਲਤ ਇਨਫਰਮੇਸ਼ਨ ਕੋਈ ਹਰਟਿੰਗ ਇਨਫਰਮੇਸ਼ਨ ਕਿਸੇ ਦਾ ਰਿਲੀਜੀਅਸ ਸੈਂਟੀਮੈਂਟ ਆਦਿ ਦਾ ਉਪਯੋਗ ਨਾ ਕੀਤਾ ਜਾਵੇ लगभग सब... साढ़े सतारा लाख वोटर मिल बन रहे क्योंकि ये हल्का नो असेंबली कॉन्स्टिट्यूएंसी चार जिले हैं एक्सटेंड करता आट आट हजार हजार है आठ साढ़े आठ हज़ार दे करीब साढ़े सर्विस वोटर्स है साढ़े दो हज़ार के करीब बूथ्स है जिदे पोलिंग लोकेशन चौदह सौ है हाँ ये कास -कास आ, वास्ते आम लोगों वास्ते यही है सब तो पहला था जी अफवाह किसी तरीके का हर्टिंग हर्टिंग सेंटीमेंट्स था या किसी तरीके का इदा द डिस्प्ले ना होते करके किसी के सेंटीमेंट्स हर्ट होंगे या किसी लॉ दॉलेशन होंगी हैगी इस दे नाल ही नाल जो भी डिस्प्ले करना है कोई वॉलंट्रली करना चाहता है तो वह डिसक्लोजर किया जाए ताकि एक्सपेंडिचर बुक हो सकन फेयर प्रैक्टिसिज सारे अमल चला जेड पोलीटल पार्टीज़ है साइड सैल्स है फॉर अपरूवल्स जिस तरीके की भी चाहिए हैगी कोई अपरूवल चाहिए है एज़ पर रूल्स उन्होंने दी जाएं जी लाउड स्पीकरस हो गए वहीकल्स हो गए मोर मोकल मोटर वहीकल एक्ट की पालना की जाए ਕਿਉਂਕਿ ਇਹ ਦੇਚ ਤੁਹਾਡੀ ਵੀ ਸੇਫਟੀ ਹੈ ਤੇ ਬਾਕੀ ਲੋਕਾਂ ਦੀ ਵੀ। ਸਾਹਿਬ ਮੈਂ ਤੁਹਾਨੂੰ ਹੁਣੇ ਪਹਿਲਾਂ ਬਰੀਫ ਕੀਤਾ ਹੈਗਾ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਉਹ ਲਾਗੂ ਹੋ ਚੁੱਕਿਆ ਹੈਗਾ ਤੇ ਸਾਰੇ ਲੋਕਾਂ ਨੂੰ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਮੇਰੀ ਬੇਨਤੀ ਹੈਗੀ ਹੈ ਕਿ ਉਹਦੀ ਪੂਰੀ ਤਰੀਕੇ ਨਾਲ ਪਾਲਣਾ ਕੀਤੀ ਜਾਵੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਐਸੀ ਦੀ ਚੌਂਦੀ ਹੈਗੀ ਉਹ ਡਿਫੇਸਮੈਂਟ ਜਿਹੜਾ ਹੈਗਾ ਪਬਲਿਕ ਪ੍ਰਾਪਰਟੀ ਦਾ ਪ੍ਰਾਈਵੇਟ ਪ੍ਰਾਪਰਟੀ ਦਾ ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਸੈਕੰਡ ਜਿਹੜਾ ਹੈਗਾ ਵੈਪਨ ਜਿਨ੍ਹਾਂ ਦੇ ਕੋਲ ਹੈਗੇ ਨੇ ਲਾਇਸੈਂਸ ਧਾਰਕ ਹੈਗੇ ਨੇ ਉਹ ਆਪਣੇ ਵੈਪਨਸ ਨੂੰ ਡਿਪੋਜ਼ਿਟ ਕਰਾਉਣ थाने ਵਿੱਚ ਵੀ ਕੰਸਰਟ थाने ਜਫਰੀ ਆਫਕਾਸ ਜਮਾ ਕਰਾ ਸਕਦੇ ਹੈਗੇ ਨੇ ਇਸ ਤੋਂ ਇਲਾਵਾ ਉਹ ਆਪਣੀ ਇੱਛਾ ਦੀ ਜਿਹੜਾ ਗੱਲ ਹੋ ਸਕੇ ਉੱਤੇ ਵੀ ਜਮਾ ਕਰਾ ਕੇ ਸਾਨੂੰ ਰਸੀਦ ਜਿਹੜੀ ਹੈਗੀ ਹੈ ਉਹ ਦੇ ਸਕਦੇ ਨੇ ਤੇ ਵਾਸਤੇ ਹਫਤੇ ਦਾ ਟਾਈਮ ਜਿਹੜਾ ਹੈਗਾ ਉਹ ਨਿਰਧਾਰਿਤ ਕੀਤਾ ਗਿਆ ਹੈਗਾ ਇਸ ਤੋਂ ਇਲਾਵਾ ਜਿਹੜਾ ਆਪਣੇ ਜ਼ਿਲ੍ਹੇ ਵਿੱਚ ਸਾਨੂੰ ਆਈਟੀਪੀਪੀ ਦੀ ਕੰਪਨੀ ਮਿਲੀ ਹੋਈ ਹੈ ਜਿਹਦਾ ਆਪਾਂ ਇਸਤੇਮਾਲ ਨਾਕੇਬੰਦੀ ਵਾਸਤੇ ਲੈਗ ਮਾਰਕੀਟਸ ਵਾਸਤੇ ਔਰ ਰਿਸਰਚਸ ਵਾਸਤੇ ਕਰ ਰਹੇ ਹੈਗੇ ਅੱਗੇ ਆਉਣ ਵਾਲੇ ਸਮੇਂ ਵੀ ਸਾਨੂੰ ਹੋਰ ਫੋਰਸ ਮੋਹਈਆ ਹੋਏਗੀ ਜਿਹਦਾ ਆਪਾਂ ਇਸਤੇਮਾਲ ਜਿਹੜਾ ਹੈਗਾ ਕੰਫੀਡੈਂਸ ਬਿਲਡਿੰਗ ਦੇ ਦੌਰ ਸਾਤੇ ਕਰਦੇ ਰਹਾਂਗੇ ਤੇ ਜਿਵੇਂ ਪਹਿਲਾਂ ਵੀ ਮੈਂ ਕਿਹਾ ਹੈਗਾ ਡੀਸੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਮਿਸ ਇਨਫਾਰਮੇਸ਼ਨ ਡਿਸ ਇਨਫਾਰਮੇਸ਼ਨ ਤੋਂ ਆਪਾਂ ਬਚੀਏ ਕੋਈ ਵੀ ਗਲਤ ਤੁਹਾਡੇ ਜਨ ਵਿੱਚ ਆਉਂਦੀ ਹੈ ਜਾਂ ਪਬਲਿਕ ਦੇ ਜਨ ਵਿੱਚ ਆਉਂਦੀ ਹੈਗੀ ਉਹ ਪਹਿਲਾਂ ਸਾਡੇ ਕੋਲੋਂ ਵੈਰੀਫਾਈ ਕਰ ਲੈਣ ਸਾਡੇ ਆਪਣੇ ਟੋਲ ਫਰੀ ਨੰਬਰ 3 ਹੈਗੇ ਨੇ ਅਸੀਂ ਵੀ ਲਗਾਤਾਰ 24/7 ਮੌਜੂਦ ਹੈਗੇ ਆ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਉਹਤੇ ਐਕਸ਼ਨ ਜਾਂ ਉਹਨੂੰ ਅੱਗੇ ਫਾਰਵਰਡ ਕਰਨ ਦਾ ਕੀਤਾ ਜਾਵੇ ਔਰ ਇਹ ਵੀ ਦੱਸਿਆ ਜਾਵੇ ਕਿ ਅਗਰ ਕੋਈ ਇਨਫਾਰਮੇਸ਼ਨ ਗਲਤ ਪ੍ਰੋਸੀਡ ਹੋ ਰਹੀ ਹੈ ਤਾਂ ਕਿੱਥੋਂ ਹੋ ਰਹੀ ਹੈ ਤਾਂ ਜੋ ਆਪਾਂ ਬੰਦੀ ਕਾਨੂੰਨੀ ਕਾਰਵਾਈ ਉਹ ਕਰਾ ਸਕੀਏ ਇੱਕ ਜਿਹੜਾ ਹੈਗਾ ਮਾਡਲ ਕੋਡ ਆਫ ਕੰਡਕਟ ਦੇ ਵਾਸਤੇ 143 ਦਾ ਆਰਡਰ ਵੀ ਡੀਸੀ ਸਾਹਿਬ ਵੱਲੋਂ ਕੀਤਾ ਗਿਆ ਉਹਦੇ ਵਿੱਚ ਕਾਫੀ ਕੰਪਰੀਹੈਂਸਿਵਲੀ ਸਾਰੇ ਪੁਆਇੰਂਟਸ ਨੂੰ ਕਵਰ ਕੀਤਾ ਗਿਆ ਉਹਨੂੰ ਤੁਸੀਂ ਵੀ ਪੜ ਲਓ ਲੋਕਾਂ ਨੂੰ ਵੀ ਆਪਣੇ ਜਿਹੜਾ ਹੈਗਾ ਮੀਡੀਆ ਚੈਨਲਸ ਰਾਹੀਂ ਤੁਸੀਂ ਦੱਸੋ ਔਰ ਇੱਕ ਜਿਹੜਾ ਆਪਣਾ ਇਰੈਕਸ਼ਨ ਇੰਜੀਨੀਅਰਿੰਗ ਦੇ ਟਾਈਮ ਤੇ ਕਾਫੀ ਸਾਨੂੰ ਜਿਹੜੇ ਐਪਲੀਕੇਸ਼ਨਸ ਮਿਲਦੀਆਂ ਹੈਗੀਆਂ ਨੇ ਚਾਹੇ ਉਹ ਰੈਲੀ ਕਰਨ ਸੰਬੰਧੀ ਹੋਵੇ ਚਾਹੇ ਉਹ ਹੈਲੀਪੈਡ ਦੇ ਵਾਸਤੇ ਹੋਵੇ ਹੋਰ ਵੀ ਡਿਫਰੈਂਟ ਟਾਈਪ ਦੀਆਂ ਸਾਡੇ ਕੋਲ ਅਪਲੀਕੇਸ਼ਨ ਆਉਂਦੀ ਹੈ ਉਹਦੇ ਵਾਸਤੇ ਇੱਕ ਸੈਲ ਮਖਰੇ ਤੌਰ ਤੇ ਬਣਾਇਆ ਗਿਆ ਤਾਂ ਜੋ ਉਹਨੂੰ ਜਲਦੀ ਤੋਂ ਜਲਦੀ ਇਹ ਟਾਈਮ ਬੌਂਡ ਮੈਨੇਜਰ ਜਿਹੜਾ ਹੈਗਾ ਉਹਨਾਂ ਨੇ ਆਪਣਾ ਪੂਰਾ ਕੀਤਾ ਜਾ ਸਕੇ ਬਣਦੀ ਸੁਵਿਧਾ ਹੈਗੀ ਹੈ ਉਹ ਸੁਵਿਧਾ ਲੋਕਾਂ ਤੱਕ ਪਹੁੰਚਾਈ ਜਾ ਸਕੇ ਆਪਣਾ ਜਿਹੜਾ ਜਨਰਲ ਇਲੈਕਸ਼ਨ ਹੈਗਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਤਿਉਹਾਰ ਹੈਗਾ ਆਪਾਂ ਸਾਰੇ ਦਰ ਮਿਲ ਕੇ ਚੰਗੀ ਤਰੀਕੇ ਦੇ ਨਾਲ ਇਹਨੂੰ ਮਨਾਈਏ ਔਰ ਆਪਸ ਵਿੱਚ ਇੱਕ ਦੂਜੇ ਦੇ ਨਾਲ ਬਹਿਰ ਨਾ ਕਰਕੇ ਔਰ ਸਾਂਝੇ ਹੋ ਕਰਕੇ ਮਨਾਈਏ ਦੇਖੋ ਜੀ ਲਗਾਤਾਰ ਜਿਹੜਾ ਆਪਣਾ ਕੰਫੀਡੈਂਸ ਬਿਲਡਿੰਗ ਦੇ ਅਗਰ ਸੈਕਟਰ ਚੱਲ ਰਹੇ ਨੇ ਸਾਡੇ ਕੋਲ ਇੱਕ ਆਈਟੀਬੀਪੀ ਦੀ ਕੰਪਨੀ ਆ ਚੁੱਕੀ ਹੈ ਜੀ ਔਰ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਆਪਾਂ ਦੋ ਇੰਟਰ ਸਟੇਟ ਨਾਕੇ ਲਗਾਏ ਹੋਏ ਨੇ ਔਰ ਚਾਰ ਬਕਰੇ ਨਾਕੇ ਦਾਦੇ ਬਕਰੇ ਬਕਰੇ ਇਲਾਕੇ ਚੱਲ ਰਹੇ ਨੇ ਟੋਟਲ 18 ਸਾਡੇ ਇੰਟਰ ਸਟੇਟ ਨਾਕੇ ਪਲਾਨਡ ਅਗੇ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਫੋਰਸ ਸਾਡੇ ਕੋਲ ਮੋੜਿਆ ਹੁੰਦੀ ਜਾਏਗੀ ਉਸ ਤਰ੍ਹਾਂ ਕੰਮ ਨੂੰ ਬਧੰਦੇ ਜਾਵਾ ਜੇ ਵੈਪਨ 143 ਦਾ ਆਰਡਰ ਹੈਗਾ ਮੈਂ ਆਪਣਾ ਡਿਪੋਜ਼ਿਟ ਕਰਨ ਵਾਸਤੇ ਜੇਕਰ ਟਾਈਮਲੀ ਨਹੀਂ ਡਿਪੋਜ਼ਿਟ ਕਰਦੇ ਤਾਂ 188 ਦਾ ਰਹਿਤਾ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ ਆਪਣੀ ਵੀ ਕੀਤਾ ਜਾ ਸਕਦੀ ਹੈ ਜਿਹਨਾਂ ਆਪਣੀ ਸੰਖਿਆ ਦਾ ਥੋੜਾ ਕਤਰਾ ਜ਼ਿਆਦਾ ਹੁੰਦਾ ਉਹਨਾਂ ਨੂੰ ਵਸਤੀ ਕੀਤੀ ਉਹਦੇ ਵਾਸਤੇ ਇੱਕ ਕਮੇਟੀ ਬਣਾਈ ਗਈ ਹੈ ਕਿ ਜਿਹੜੀ ਡੀਸੀ ਸਾਹਿਬ ਦੇ ਅੰਡਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗਾਈਡਲਾਈਨ ਦੇ ਤਹਿਤ ਬਣਾਈ ਗਈ ਹੈ ਉਹ ਸਾਢੇ ਕੋ لاکھ ਕੇ ਅਰਜੀ ਆਪਣੀ ਦੇ ਸਕਦੇ ਨੇ ਵੀ ਵਿਲ ਵੈਰੀਫਾਈ ਇਟ ਅਗਰ ਫਰਦਾ ਹੋਗਾ ਤਾਂ ਉਹਨਾਂ ਨੂੰ ਐਕਸੈਂਪਸ਼ਨ ਨਤੀਜਾ ਹੋਊਗਾ